ਅੱਜ ਕੱਲ ਤਾਂ ਵਿਆਹਾਂ ਦੇ ਵਿੱਚ ਕੁੜੀਆਂ ਨੂੰ ਇਹਨੇ ਮੁੰਡੇ ਨਹੀਂ ਦੇਖਦੇ ਹੈਗੇ ਜਿੰਨੀ ਆਂਟੀਆਂ ਦੇਖਣਗੀਆਂ। ਨਹੀਂ ਕੁੜੀਏ, ਨਹੀਂ ਆ ਕਿੰਨਾਂ ਦੀ ਕੁੜੀਆ, ਨਹੀਂ ਬਲਾਈ ਸੋਹਣੀਆਂ, ਨਹੀਂ ਐ ਕਰੋ ਆ ਕੁੜੀ ਨੂੰ ਆਈਲੈਟਸ ਕਰਾ ਦਿਓ, ਨਹੀਂ ਮੇਰੀ ਨਿਗਾਹ ਦੇ ਵਿੱਚ ਇੱਕ ਮੁੰਡਾ ਹੈਗਾ, ਇਹ ਨਾਲ ਵਿਆਹ ਕਰਕੇ ਆਪਾਂ ਇਹਨੂੰ ਬਾਹਰ ਤੋਰ ਦਾਂਗੇ। ਹਾਂ ਨਹੀਂ ਮੁੰਡੇ ਵਾਲੇ ਸਾਰੇ ਖਰਚਾ ਕਰ ਦੇਣਗੇ। ਕੁੜੀ ਨੇ ਭਾਵੇਂ ਚਾਹੇ ਇੱਥੇ ਰਹਿ ਕੇ ਡਾਕਟਰ ਬਣਨਾ ਹੋਵੇ, ਚਾਹੇ ਇੰਜੀਨੀਅਰ ਬਣਨਾ ਹੋਵੇ, ਆ ਆਂਟੀਆਂ ਨਹੀਂ ਟਿਕਣ ਦਿੰਦੀਆਂ ਹੈਗੀਆਂ ਇਹਨਾਂ ਨੂੰ। ਓਏ ਹੋਰ ਯਾਰ, ਐਂ ਕਰਦੀਆਂ ਨੇ ਜਿਵੇਂ ਗੋਰਿਆਂ ਨਾਲ ਸਿੱਧੇ ਲਿੰਕ ਹੋਣ ਇਹਨਾਂ ਦੇ, ਵੀ ਕੋਈ ਗੱਲ ਨਹੀਂ ਜੀ, ਅਸੀਂ ਇੱਥੋਂ ਬੰਦੇ ਸਪਲਾਈ ਕਰ ਦਾਂਗੇ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਵੋ। ਕੁੜੀਆਂ ਵੀ ਮਨੋ ਮਨੀ ਗਾਲਾਂ ਹੀ ਕੱਢਦੀਆਂ ਹੁੰਦੀਆਂ ਨੇ ਇਹਨਾਂ ਨੂੰ ਵੀ ਕੋਈ ਗੱਲ ਨਹੀਂ, ਕੱਲੀ ਟੱਕਰੇ ਕਿਸੇ ਦਿਨ, ਜੁੰਡਿਆਂ ਤੋਂ ਫੜ ਕੇ ਘੁਮਾ ਦੂੰ ਇਹਨੂੰ। ਸੋ ਕੁੜੀਓ, ਇਹਨਾਂ ਦੇ ਰੋੜਾ ਸਿੱਟ ਕੇ ਭੱਜਿਆ ਕਰੋ, ਜੇ ਮੁੜ ਕੇ ਤੁਹਾਨੂੰ ਕੋਈ ਰਿਸ਼ਤਾ ਆ ਗਿਆ, ਉਹ ਮਤਲਬ ਮੁੜ ਕੇ ਨਹੀਂ ਇਹ ਕਦੇ ਰਿਸ਼ਤੇ ਦੀ ਗੱਲ ਕਰਦੀਆਂ ਤੁਹਾਡੇ ਨਾਲ। ਬਾਬਿਓ, ਜੇ ਤੁਹਾਡਾ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਬਣ ਰਿਹਾ, ਨਾ ਇੱਥੇ ਕੰਮ ਬਣ ਰਿਹਾ, ਨਾ ਬਾਹਰਲਾ ਕੰਮ ਬਣ ਰਿਹਾ ਹੈਗਾ, ਲੋਕ ਤੁਹਾਨੂੰ ਬਹੁਤ ਸਾਰੇ ਤਾਨੇ ਮਾਰਦੇ ਆਗੇ, ਰਿਸ਼ਤੇਦਾਰ ਤਾਨੇ ਮਾਰਦੇ ਆ ਵੀ ਕੰਮ ਕਰ ਲਾ ਕੋਈ, ਤੇ ਘਰ ਦੇ ਤੁਹਾਨੂੰ ਗਾਲਾਂ ਕੱਢਦੇ ਆਗੇ, ਤੇ ਤੁਸੀਂ ਆਪਣੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਹੋ, ਤਾਂ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ। ਮੇਰਾ ਵੀ ਬਈ ਤੁਹਾਡੇ ਵਰਗਾ ਹੀ ਹਾਲ ਹੈ। ਆ ਜਿਹੜੀ ਐਨੀ ਠੰਡ ਹੋਈ ਆ ਨਾ, ਇਹ ਸਾਰੀ ਮਾਵਾਂ ਦੀ ਵਜ੍ਹਾ ਨਾਲ ਹੋਈ ਹੋਈ ਆ। ਉਹ ਮਾਵਾਂ ਕਹਿ ਨਹੀਂ ਦਿੰਦੀਆਂ ਵੀ ਮੇਰੇ ਪੁੱਤ ਨੂੰ, ਮੇਰੀ ਧੀ ਨੂੰ ਤੱਤੀ ਵਾਹ ਵੀ ਨਾ ਲੱਗੇ। ਉਹ ਮਾਤਾ, ਤੱਤੀ ਵਾਹ ਤਾਂ ਠੀਕ ਆ, ਪਰ ਸਾਨੂੰ ਇੰਨੀ ਠੰਡੀ ਵੀ ਨਹੀਂ ਚਾਹੀਦੀ। ਉਹ ਸਾਡਾ ਤਾਂ ਨੱਕ ਪੂੰਝ ਪੂੰਝ ਕੇ ਬੁਰਾ ਹਾਲ ਹੋਇਆ ਪਿਆ। ਤੂੰ ਸੀਜ਼ਨੋਂ ਸੀਜ਼ਨ ਹੀ ਅਰਦਾਸ ਕਰਿਆ ਕਰ, ਗਰਮੀ 'ਚ ਕਿਹਾ ਕਰ ਵੀ ਮੇਰੇ ਪੁੱਤ ਨੂੰ, ਮੇਰੀ ਧੀ ਨੂੰ ਤੱਤੀ ਵਾਹ ਵੀ ਨਾ ਲੱਗੇ, ਤੇ ਠੰਡਾਂ 'ਚ ਕਿਹਾ ਕਰ ਮੇਰੇ ਪੁੱਤ ਨੂੰ, ਮੇਰੀ ਧੀ ਨੂੰ ਠੰਡੀ ਹਵਾ ਵੀ ਨਾ ਲੱਗੇ। ਉਹ ਬੰਦਾ ਜ਼ੁਕਾਮ ਜ਼ਖੂਮ ਤੋਂ ਹੀ ਬਚਿਆ ਰਹਿੰਦਾ।